ਦਿੱਲੀ ਦੇ ਚਾਂਦਨੀ ਚੌਂਕ ਤੋਂ ਵਿਧਾਇਕ ਅਲਕਾ ਲਾਂਬਾ ਦੀ ਬੁਲਾਰੇ ਦੇ ਅਹੁਦੇ ਤੋਂ 2 ਮਹੀਨੇ ਲਈ ਛੁੱਟੀ ਹੋ ਗਈ ਹੈ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੇ ਮੁਤਾਬਕ ਅਲਕਾ ਲਾਂਬਾ ਉੱਤੇ ਦਿੱਲੀ ਦੇ ਪਰਿਵਹਨ ਮੰਤਰੀ ਰਹੇ ਗੋਪਾਲ ਰਾਏ ਦੇ ਬਾਰੇ ਦਿੱਤੇ ਗਏ ਬਿਆਨ ਦੇ ਕਾਰਨ ਇਹ ਕਾਰਵਾਈ ਹੋਈ ਹੈ। ਅਲਕਾ ਨੇ ਆਪ ਦੀ ਲਾਈਨ ਤੋਂ ਹਟ ਕੇ ਬਿਆਨ ਦਿੱਤਾ ਸੀ ਕਿ ਪ੍ਰੀਮੀਅਮ ਬੱਸ ਘੋਟਾਲੇ ਵਿੱਚ ਇਲਜ਼ਾਮ ਲੱਗਣ ਤੇ ਗੋਪਾਲ ਰਾਏ ਨੇ ਅਸਤੀਫਾ ਦਿੱਤਾ ਤਾਂ ਕਿ ਜਾਂਚ ਹੋ ਸਕੇ। ਅਲਕਾ ਲਾਂਬਾ ਨੇ ਜੋ ਕਿਹਾ, ਉਹ ਆਮ ਆਦਮੀ ਪਾਰਟੀ ਦੀ ਲਾਈਨ ਨਹੀਂ ਸੀ। ਆਪ ਅਤੇ ਕੇਜਰੀਵਾਲ ਸਰਕਾਰ ਨੇ ਇਹੀ ਕਿਹਾ ਹੈ ਕਿ ਖਰਾਬ ਸਿਹਤ ਦੇ ਕਾਰਨ ਗੋਪਾਲ ਰਾਏ ਨੇ ਵਿਭਾਗ ਛੱਡਿਆ ਹੈ। ਪਾਰਟੀ ਦੇ ਇਸ ਫੈਸਲੇ ਦੇ ਬਾਅਦ ਅਲਕਾ ਲਾਂਬਾ ਨੇ ਟਵੀਟ ਕੀਤਾ ਹੈ ਕਿ ਮੈਂ ਪਾਰਟੀ ਦੇ ਅਨੁਸ਼ਾਸਿਤ ਕਾਰਜਕਰਤਾ ਹਾਂ ਤੇ ਪਾਰਟੀ ਦੇ ਹਰ ਫੈਸਲੇ ਦਾ ਸਨਮਾਨ ਕਰਦੀ ਹਾਂ। ਮੇਰੇ ਤੋਂ ਅਣਜਾਣੇ ਵਿੱਚ ਕੋਈ ਵੀ ਗਲਤੀ ਹੋਈ ਹੋਵੇ ਤਾਂ ਉਸ ਦੇ ਲਈ ਮੈਂ ਪਛਤਾਵਾ ਕਰਨ ਲਈ ਤਿਆਰ ਹਾਂ, ਤਾਂ ਕਿ ਮੇਰੀ ਵਜ੍ਹਾ ਨਾਲ ਪਾਰਟੀ ਦੀ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਪਹੁੰਚੇ। ਸਾਲ 2004 ਵਿੱਚ ਇਸ਼ਰਤ ਜਹਾਂ ਐਨਕਾਊਂਟਰ ਕੇਸ ਗੁੰਮ ਫਾਈਲਾਂ ਨੂੰ ਲੈ ਕੇ ਇੱਕ ਵੱਡੇ ਝੂਠ ਦਾ ਪਰਦਾਫਾਸ਼ ਹੋਇਆ। ਇੱਕ ਅੰਗਰੇਜ਼ੀ ਅਖਬਾਰ ਨੇ ਦਾਅਵਾ ਕੀਤਾ ਕਿ ਇਸ਼ਰਤ ਕੇਸ ਦੀਆਂ ਗੁੰਮ ਫਾਈਲਾਂ ਦੀ ਜਾਂਚ ਦੇ ਮਾਮਲੇ 'ਚ ਅਧਿਕਾਰੀਆਂ ਨੇ ਬਿਨਾਂ ਸੋਚੇ ਸਮਝੇ ਯੋਜਨਾ ਦੇ ਅਧੀਨ ਰਿਪੋਰਟ ਤਿਆਰ ਕੀਤੀ ਹੈ। ਅਖਬਾਰ ਦਾ ਦਾਅਵਾ ਹੈ ਕਿ ਇਸੇ ਸਾਲ 25 ਅਪ੍ਰੈਲ ਨੂੰ ਕੇਂਦਰੀ ਗ੍ਰਹਿ ਮੰਤਰਾਲੇ ਦੇ ਅਫਸਰ BK ਪ੍ਰਸਾਦ ਅਤੇ ਸੰਸਦ ਦੇ ਹਿੰਦੀ ਵਿਭਾਗ ਦੇ ਜੁਆਇੰਟ ਸੈਕਟਰੀ ਅਸ਼ੋਕ ਕੁਮਾਰ ਦਰਮਿਆਨ ਗੱਲਬਾਤ ਦੇ ਕੁਝ ਅੰਸ਼ ਰਿਕਾਰਡ ਕੀਤੇ ਗਏ ਨੇ, ਜਿਸ ਅਨੁਸਾਰ BK ਪ੍ਰਸਾਦ ਅਸ਼ੋਕ ਕੁਮਾਰ ਨੂੰ ਜਾਂਚ ਦੇ ਦੌਰਾਨ ਪੁੱਛੇ ਜਾਣ ਵਾਲੇ ਸਵਾਲ ਅਤੇ ਉਸ ਦੇ ਤੈਅ ਜਵਾਬ ਵੀ ਦੱਸ ਰਹੇ ਨੇ। ਉੱਤਰ ਪ੍ਰਦੇਸ਼ 'ਚ ਰਾਏਬਰੇਲੀ ਦੇ ਖੀਰੋ ਖੇਤਰ 'ਚ ਵੀਰਵਾਰ ਨੂੰ ਇੱਕ ਤੇਜ਼ ਰਫ਼ਤਾਰ ਕਾਰ ਨੇ ਘਰ ਦੇ ਬਾਹਰ ਸੌਂ ਰਹੇ ਇੱਕ ਹੀ ਪਰਿਵਾਰ ਦੇ 5 ਮੈਂਬਰਾਂ ਨੂੰ ਕੁਚਲ ਦਿੱਤਾ, ਜਿਸ ਨਾਲ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਬਾਕੀ ਜ਼ਖਮੀਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਉਹਨਾਂ ਜਨਮ ਦਿਨ ਦੇ ਉੱਤੇ ਸ਼ੁਭਕਾਮਨਾਵਾਂ ਦਾ ਸੰਦੇਸ਼ ਭੇਜਿਆ ਹੈ। ਮੋਦੀ ਨੇ ਚੀਨ ਦੀ ਸੋਸ਼ਲ ਨੈਟਵਰਕਿੰਗ ਵੈਬਸਾਈਟ ਵੇਈਬੋ ਤੇ ਸ਼ੀ ਨੂੰ ਮੈਸੇਜ ਭੇਜਿਆ ਹੈ, ਜਿਸ ਨੂੰ ਲੋਕ ਖੂਬ ਵਾਇਰਲ ਕਰ ਰਹੇ ਨੇ। ਦਰਅਸਲ ਚੀਨ NSG ਦੇ ਵਿੱਚ ਭਾਰਤ ਦੀ ਐਂਟਰੀ ਦਾ ਸਖਤ ਵਿਰੋਧ ਕਰ ਰਿਹਾ ਹੈ। ਅਜਿਹੇ ਹਾਲਾਤਾਂ ਵਿੱਚ ਮੋਦੀ ਨੇ ਜਿਨਪਿੰਗ ਨੂੰ ਵਧਾਈ ਸੰਦੇਸ਼ ਭੇਜਿਆ ਹੈ। ਸੰਸਦੀ ਸਕੱਤਰਾਂ ਦਾ ਮਾਮਲਾ ਲਗਾਤਾਰ ਉਲਝਦਾ ਜਾ ਰਿਹਾ ਹੈ। ਦਿੱਲੀ ਵਿਧਾਨ ਸਭਾ ਦੇ ਸਪੀਕਰ ਰਾਮ ਨਿਵਾਸ ਗੋਇਲ ਨੇ ABP news ਨੂੰ ਦੱਸਿਆ ਕਿ ਖੁਦ ਨੂੰ ਇੰਟਰਨ ਦੱਸਣ ਵਾਲੇ ਕੇਜਰੀਵਾਲ ਦੇ 21 ਸਕੱਤਰਾਂ ਨੂੰ ਵਿਧਾਨ ਸਭਾ ਵਿੱਚ ਕੈਬਿਨ ਮਿਲੇ ਸਨ। ਸੂਤਰਾਂ ਮੁਤਾਬਕ ਇਹਨਾਂ 21 ਵਿਧਾਇਕਾਂ ਦੀ ਕਦੇ ਵੀ ਕੁਰਸੀ ਜਾ ਸਕਦੀ ਹੈ। CBI ਦੇ ਸੂਤਰਾਂ ਨੇ ਦੱਸਿਆ ਕਿ ਸਨਾਤਨ ਸੰਸਥਾ ਦੇ ਕਾਰਜਕਰਤਾ ਵਰਿੰਦਰ ਤਾਵੜੇ ਅਤੇ ਸਾਰੰਗ ਅਕੋਲਕਾਰ ਨਰਿੰਦਰ ਦਭੋਲਕਰ ਦੀ ਹੱਤਿਆ 2009 ਦੇ ਵਿੱਚ ਹੀ ਕਰਨਾ ਚਾਹੁੰਦੇ ਸੀ, ਪਰ ਉਸੇ ਸਾਲ ਮਨੀਗਾਂਵ ਬੰਬ ਵਿਸਫੋਟ ਹੋਣ ਕਾਰਨ ਇਹ ਪਲਾਨ ਫੇਲ ਹੋ ਗਿਆ। ਸੰਸਥਾ ਦੇ ਦੋ ਕਾਰਜਕਰਤਾ ਮਲਗੋਂਡਾ ਪਾਟਿਲ ਅਤੇ ਯੋਗੇਸ਼ ਨਾਇਕ ਨਵੰਬਰ 2009 ਵਿੱਚ ਉੱਥੇ ਮਾਰੇ ਗਏ ਸਨ। ਵਿਸਫੋਟ ਵਿੱਚ ਆਰੋਪੀਆਂ ਵਿੱਚੋਂ ਇੱਕ ਅਕੋਲਕਰ ਉਦੋਂ ਤੋਂ ਹੀ ਫਰਾਰ ਹੈ। ਜਵਾਹਰ ਬਾਗ ਕਤਲਕਾਂਡ ਦੇ ਮਾਸਟਰਮਾਈਂਡ ਨੇਤਾ ਰਾਮ ਵ੍ਰਿਕਸ਼ ਯਾਦਵ ਦੇ ਸੱਜੇ ਹੱਥ ਚੰਦਨ ਬੋਸ ਨੂੰ ਬਸਤੀ ਜ਼ਿਲ੍ਹੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਮਥੁਰਾ ਪੁਲਿਸ ਦੇ ਮੁਤਾਬਕ ਚੰਦਨ ਬੋਸ ਆਪਣੇ ਸਹੁਰੇ ਘਰ ਵਿਖੇ ਆਪਣੀ ਪਤਨੀ ਦੇ ਨਾਲ ਲੁਕਿਆ ਹੋਇਆ ਸੀ, ਜਿੱਥੋਂ ਉਹ ਨੇਪਾਲ ਭੱਜਣ ਦੀ ਯੋਜਨਾ ਬਣਾ ਰਿਹਾ ਸੀ।